ਸ਼ਲੋਕ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ।
ਅਸ਼ਟਪਦੀ।
ਜਹ ਮਾਤ ਪਿਤਾ ਸੁਤ ਮੀਤ ਨ ਭਾਈ।
ਮਨ ਊਹਾ ਨਾਮ ਤੇਰਾ ਸੰਗ ਸਹਾਈ।
ਜਹ ਮਹਾ ਭਿਆਨ ਦੂਤ ਜਮ ਦਲੈ।
ਤਹ ਕੇਵਲ ਨਾਮ ਸੰਗ ਤੇਰਾ ਚਲੈ।
ਜਹ ਮੁਸ਼ਕਲ ਹੋਵੈ ਅਤਿ ਭਾਰੀ।
ਹਰ ਕੋ ਨਾਮ ਖਿਨ ਮਾਹਿ ਉਧਾਰੀ।
ਅਨਿਕ ਪੁਨਹ ਚਰਨ ਕਰਤ ਨਹੀਂ ਤਰੈ।
ਹਰ ਕੋ ਨਾਮ ਕੋਟ ਪਾਪ ਪਰਹਰੈ।
ਗੁਰਮੁਖ ਨਾਮ ਜਪੋ ਮਨ ਮੇਰੇ।
ਨਾਨਕ ਪਾਵਹੁ ਸੂਖ ਘਨੇਰੇ।
ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ।
ਹਰ ਕਾ ਨਾਮ ਜਪਤ ਹੋਏ ਸੁਖੀਆ।
ਲੱਖ ਕਰੋਰੀ ਬੰਧ ਨ ਪਰੈ।
ਹਰ ਕਾ ਨਾਮ ਜਪਤ ਨਿਸਤਰੈ।
ਅਨਿਕ ਮਾਇਆ ਰੰਗ ਤਿਖ ਨ ਬੁਝਾਵੈ।
ਹਰ ਕਾ ਨਾਮ ਜਪਤ ਅਘਾਵੈ।
ਜੇ ਮਾਰਗਿ ਜਾਤ ਅਕੇਲਾ।
ਤੈ ਹਰ ਨਾਮ ਸੰਗ ਹੋ ਸੁਹੇਲਾ।
ਐਸਾ ਨਾਮ ਮਨ ਸਦਾ ਧਿਆਈਐ।
ਨਾਨਕ ਗੁਰਮੁਖ ਪਰਮ ਗਤ ਪਾਈਐ।
ਛੂਟਤ ਨਹੀਂ ਕੋਟ ਲੱਖ ਬਾਹੀ।
ਨਾਮ ਜਪਤਹਿ ਪਾਰ ਪਰਾਹੀ।
ਅਨਿਕ ਬਿਘਨ ਜਹ ਆਏ ਸੰਘਾਰੈ।
ਹਰ ਕਾ ਨਾਮ ਤਤਕਾਲ ਉਧਾਰੈ।
ਅਨਿਕ ਜੋਨ ਜਨਮੈ ਮਰ ਜਾਮ।
ਨਾਮ ਜਪਤ ਪਾਵੈ ਬਿਸਰਾਮ।
ਹਉ ਮੈਲਾ ਮਲ ਕਬਹੂ ਨ ਧੋਵੈ।
ਹਰ ਕਾ ਨਾਮ ਕੋਟ ਪਾਪ ਖੋਵੈ।
ਐਸਾ ਨਾਮ ਜਪਹੁ ਮਨ ਰੰਗ।
ਨਾਨਕ ਪਾਈਐ ਸਾਧ ਕੈ ਸੰਗ।
ਜੇ ਮਾਰ ਕੇ ਗਨ ਜਾਹੇ ਨ ਕੋਸਾ।
ਹਰ ਕਾ ਨਾਮ ਊਹਾ ਸੰਗ ਤੋਸਾ।
ਜੇ ਪੈਡੇ ਮਹਾ ਦੁਖ ਬਾਰਾ।
ਹਰ ਕਾ ਨਾਮ ਸੰਗ ਉਜਿਆਰਾ।
ਜਹਾਂ ਪੰਥ ਤੇਰਾ ਕੋ ਨਾ ਸਿਆਨੋ।
ਹਰ ਕਾ ਨਾਮ ਤਹ ਨਾਲ ਪਛਾਨੋ।
ਜੇ ਮਹਾ ਭਿਆਨ ਤਪਤ ਬਹੁ ਘਾਮ।
ਤਹ ਹਰ ਕੇ ਨਾਮ ਕੀ ਤੁਮ ਊਪਰ ਛਾਮ।
ਜਹਾਂ ਤ੍ਰਿਖਾ ਮਨ ਤੁਜਾ ਕਰਖੈ।
ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ।
ਭਗਤ ਜਨਾ ਕੀ ਬਰਤਨ ਨਾਮ।
ਸੰਤ ਜਨਾ ਕੈ ਮਨ ਬਿਸਰਾਮ।
ਹਰ ਕਾ ਨਾਮ ਦਾਸ ਕੀ ਓਟ।
ਹਰ ਕੇ ਨਾਮ ਉਧਰੇ ਜਨ ਕੋਟ।
ਹਰ ਜਸ ਕਰਤ ਸੰਤ ਦਿਨ ਰਾਤ।
ਹਰ ਹਰ ਔਖਦ ਸਾਧ ਕਮਾਤ।
ਹਰ ਜਨ ਕੈ ਹਰ ਨਾਮ ਨਿਧਾਨ।
ਪਾਰਬ੍ਰਹਮ ਜਨ ਕੀਨੋ ਦਾਨ।
ਮਨ ਤਨ ਰੰਗ ਰਤੇ ਰੰਗ ਏਕੈ।
ਨਾਨਕ ਜਨ ਕੈ ਬਿਰਤ ਬਿਬੇਕੈ।
ਹਰ ਕਾ ਨਾਮ ਜਨ ਕੋ ਮੁਕਤ ਜੁਗਤ।
ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ।
ਹਰ ਕਾ ਨਾਮ ਜਨ ਕਾ ਰੂਪ ਰੰਗ।
ਹਰ ਨਾਮ ਜਪਤ ਕਬ ਪਰੈ ਨ ਭੰਗ।
ਹਰ ਕਾ ਨਾਮ ਜਨ ਕੀ ਵਡਿਆਈ।
ਹਰ ਕੇ ਨਾਮ ਜਨ ਸੋਭਾ ਪਾਈ।
ਹਰ ਕਾ ਨਾਮ ਜਨ ਕੋ ਭੋਗ ਜੋਗ।
ਹਰ ਨਾਮ ਜਪਤ ਕਛ ਨਾਹੀ ਬਿਯੋਗ।
ਜਨ ਰਾਤਾ ਹਰ ਨਾਮ ਕੀ ਸੇਵਾ।
ਨਾਨਕ ਪੂਜੈ ਹਰ ਹਰ ਦੇਵਾ।
ਹਰ ਹਰ ਜਨ ਕੇ ਮਾਲ ਖਜੀਨਾ।
ਹਰ ਧਨ ਜਨ ਕੋ ਆਪ ਪ੍ਰਭ ਦੀਨਾ।
ਹਰ ਹਰ ਜਨ ਕੈ ਓਟ ਸਤਾਣੀ।
ਹਰ ਪ੍ਰਤਾਪ ਜਨ ਅਵਰ ਨ ਜਾਣੀ।
ਓਤ ਪੋਤ ਜਨ ਹਰ ਰਸ ਰਾਤੇ।
ਸੁਨ ਸਮਾਦ ਨਾਮ ਰਸ ਮਾਤੇ।
ਆਠ ਪਹਿਰ ਜਨ ਹਰ ਹਰ ਜਪੈ।
ਹਰ ਕਾ ਭਗਤ ਪ੍ਰਗਟ ਨਹੀਂ ਛਪੈ।
ਹਰ ਕੀ ਭਗਤ ਮੁਕਤ ਬਹੁ ਕਰੇ।
ਨਾਨਕ ਜਨ ਸੰਗ ਕੇਤੇ ਤਰੇ।
ਪਾਰ ਜਾਤੇ ਹਰ ਕੋ ਨਾਮ।
ਕਾਮਧੇਨ ਹਰ ਹਰ ਗੁਣ ਗਾਮ।
ਸਭ ਤੇ ਊਤਮ ਹਰ ਕੀ ਕਥਾ।
ਨਾਮ ਸੁਨਤ ਦਰਦ ਦੁਖ ਲਥਾ।
ਨਾਮ ਕੀ ਮਹਿਮਾ ਸੰਤ ਰਿੱਧ ਵਸੈ।
ਸੰਤ ਪ੍ਰਤਾਪ ਦੁਰਤ ਸਭ ਨਸੈ।
ਸੰਤ ਕਾ ਸੰਗ ਵਡ ਭਾਗੀ ਪਾਈਐ।
ਸੰਤ ਕੀ ਸੇਵਾ ਨਾਮ ਧਿਆਈਐ।
ਨਾਮ ਤੁਲ ਕਛ ਅਵਰ ਨ ਹੋਏ।
ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ।
ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ।